ਖਬਰ ਹੁਸ਼ਿਆਰਪੁਰ ਫਗਵਾੜਾ ਮਾਰਗ ਤੇ ਪੈਂਦੇ ਪਿੰਡ ਮਰੜਾਈਆਂ ਤੋਂ ਹੈ ਜਿੱਥੇ ਕਿ ਪਿੰਡ ਮਰੜਾਈਆਂ ਅਤੇ ਅਤੋਵਾਲ ਦੇ ਵਸੀਮੇ ਤੇ ਸਿਤ ਇੱਕ ਮੰਦਿਰ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆ ਦੋਹਾਂ ਧਿਰਾਂ ਵੱਲੋਂ ਇੱਕ ਦੂਜੇ ਤੇ ਕਈ ਤਰ੍ਹਾਂ ਦੇ ਦੋਸ਼ ਫਿਲਾਏ ਜਾ ਰਹੇ ਨੇ ਜਿਸ ਤੋਂ ਬਾਅਦ ਇਹ ਮਾਮਲਾ ਹੁਣ ਪੁਲਿਸ ਦੇ ਕੋਲ ਪਹੁੰਚ ਚੁੱਕਾ ਹੈ ਜਾਣਕਾਰੀ ਦਿੰਦਿਆਂ ਮੰਦਿਰ ਦੇ ਪ੍ਰਧਾਨ ਅਮਰਜੀਤ ਕੌਰ ਨੇ ਦੱਸਿਆ ਕਿ ਮੰਦਿਰ ਕਈ ਸਾਲ ਪੁਰਾਣਾ ਹੈ ਤੇ ਇਸ ਮੰਦਿਰ ਦੇ ਵਿੱਚ ਮਮਾ ਲక్ష్మణ ਗਿਰੀ ਜੀ ਨੇ ਭਗਤੀ ਕੀਤੀ ਹੋਈ ਹੈ ਇਸ ਮੰਦਿਰ ਦੀ ਦੇਖਰੇਖਾ ਪਿੰਨ ਨੰਬਰ 9 ਦੀ ਸੰਗਤ ਅਤੇ ਪਿੰਡ ਅਤੂਵਾਲ ਦੇ ਰਹਿਣ ਵਾਲੇ ਇੱਕ ਪੁਲਿਸ ਮੁਲਾਜ਼ਮ ਦਵਿੰਦਰ ਸਿੰਘ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਕਹਿੰਦੇ ਕਿ ਮੰਦਿਰ 'ਚ ਜੋ ਵੀ ਪੁਜਾਰੀ ਰੱਖਿਆ ਜਾਂਦਾ ਹੈ ਉਸ ਨੂੰ ਕੁਝ ਸਮੇਂ ਬਾਅਦ ਹੀ ਦਵਿੰਦਰ ਸਿੰਘ ਦੇ ਵੱਲੋਂ ਹਟੋ ਪਹਜਾ ਦਿੱਤਾ ਜਾਂਦਾ ਤੇ ਸੰਗਤ ਨੂੰ ਇਸ ਦਾ ਕੋਈ ਠੋਸ ਕਾਰਨ ਵੀ ਨਹੀਂ ਦੱਸਿਆ ਜਾਂਦਾ। ਉਹਨਾਂ ਕਿਹਾ ਕਿ ਹੁਣ ਵੀ ਕੁਝ ਦਿਨ ਪਹਿਲਾਂ ਦਵਿੰਦਰ ਸਿੰਘ ਮੰਦਿਰ ਅੰਦਰ ਕੁਝ ਨਿਹੰਗ ਸਿੰਘਾਂ ਨੂੰ ਲੈ ਕੇ ਆਇਆ ਜਿਨ੍ਹਾਂ ਦੇ ਵੱਲੋਂ ਮੰਦਿਰ 'ਚ ਮੌਜੂਦ ਬੀਬੀਆਂ ਨਾਲ ਬਦਸਲੋਕੀ ਕੀਤੀ ਗਈ ਤੇ ਕਈ ਤਰ੍ਹਾਂ ਦੇ ਅਪਸ਼ਬਦ ਵੀ ਬੋਲੇ ਗਏ। ਦੂਜੇ ਪਾਸੇ ਬਿੰਦਰ ਸਿੰਘ ਦਾ ਕਹਿਣਾ ਹੈ ਕਿ ਉਸ ਉੱਪਰ ਲਗਾਏ ਜਾ ਰਹੇ ਦੋਸ਼ ਸਰਾਸਰ ਗਲਤ ਨਹੀਂ ਕਿਉਂਕਿ ਇਸ ਮੰਦਰ ਦਾ ਸਾਰੀ ਦਾ ਕੰਮ ਉਸ ਵੱਲੋਂ ਸੰਤਨ ਦੇ ਸਹਿਯੋਗ ਦੇ ਨਾਲ ਕਰਵਾਇਆ ਜਾਂਦਾ ਤੇ ਪੁਜਾਰੀ ਨੂੰ ਭਜਾਉਣ ਦੇ ਸਵਾਲ ਤੇ ਉਸ ਦਾ ਕਹਿਣਾ ਸੀ ਕਿ ਉਕਤ ਪੁਜਾਰੀ ਦੇ ਵੱਲੋਂ ਆਪਣੀ ਪਛਾਣ ਨਹੀਂ ਦੱਸੀ ਜਾ ਰਹੀ ਸੀ ਜਿਸ ਨੂੰ ਲੈ ਕੇ ਮੰਦਰ ਦੀ ਮਰਿਆਦਾ ਵੀ ਉਹ ਨਹੀਂ ਸੀ ਰੱਖ ਰਿਹਾ ਜਿਸ ਨੂੰ ਲੈ ਕੇ ਉਸ ਨੂੰ ਮੰਦਰ ਦੇ ਵਿੱਚੋਂ ਕੱਢਿਆ ਗਿਆ ਉਹਨਾਂ ਕਹਾਂਗੇ ਦੋ ਕੁ ਵਿਅਕਤੀਆਂ ਦੇ ਵੱਲੋਂ ਮੰਦਰ ਚਾ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਕਾਰਨ ਉਸ ਨੂੰ ਮਾਰਕਾਟ ਕਰਨ ਦੀਆਂ ਚਾਲਾਂ ਵਿੰਚਲੀਆਂ ਜਾ ਰਹੀਆਂ ਹਨ ਮੇਰਾ ਨਾਂ ਮਰਜੀਤ ਕੌਰ ਜਿਹੜਾ ਪਿੰਡ ਹੈ ਮੇਰਾ ਪਿੰਡ ਮਰਨਾਈਆ ਇਹ ਅਤਵਾਲਦੀ ਤੇ ਮਰਨਾਈਆ ਦੀ ਹੱਦ 'ਚ ਪੈਂਦਾ ਹੈ ਇਹ ਮਤਲਬ ਹੈ ਨਾ ਸੰਤ ਇਹਦਾ ਦਵਿੰਦਰ ਨੇ ਲਿਆਂਦੇ ਆ ਤੇ ਪਹਿਲੇ ਤੇਰੇ ਸੰਤ ਉਹ ਛੇ ਮਹੀਨੇ ਰਹਿ ਕੇ ਗਏ ਆ ਉਹ ਵੀ ਦਵਿੰਦਰ ਦੀ ਵਜਨ ਨਾਲ ਇੱਥੋਂ ਨਿਕਲ ਗਏ ਆ ਹੁਣ ਇਹ ਤੇਰੇ ਸੰਤ ਆਇਆ ਇਹਨਾਂ ਨੇ 15 ਦਿਨਾਂ ਬਾਅਦ ਆਦਵਿੰਦਰ ਦੀ ਫੇਰ ਇਹ ਸੰਤਾ ਨਾਲ ਲੜਾਈ ਹੋ ਗਈ ਆ ਹੁਣ ਇਹਨਾਂ ਨੇ ਮਤਲਬ ਬਹੁਤ ਜ਼ਿਆਦਾ ਸਾਡੇ ਨਾਲ ਕੀਤਾ ਇਹਨਾਂ ਨੇ ਹੰਗਲਿਆ ਕਿ ਤੇ ਉਹਨਾਂ ਦੀ ਬੇਇੱਜ਼ਤੀ ਤਾਂ ਮੇਰੇ ਨੂੰ ਬਹੁਤ ਮਤਲਬ ਉਹ ਗਲਤ ਬੋਲੇ ਆ ਉਹ ਉਹਨਾਂ ਨੇ ਮੈਨੂੰ ਧਮਕੀ ਦਿੱਤੀ ਉਹ ਕਹਿੰਦੇ ਜੇ ਤੂੰ ਬੋਲੂਗੀ ਤੈਨੂੰ ਇੱਥੇ ਪਹਚਾਦਵਾਵਾਂਗੇ ਕਿਥੋਂ ਤੂੰ ਗੋਲ ਵੀ ਨਹੀਂ ਸਕਦੀ ਤੇ ਇਹ ਮੇਰੀ ਇੱਡੀ ਵੱਡੀ ਦੀ ਗਲਤੀ ਆ ਉਹਨਾਂ ਨੇ ਮੇਰੀ ਬੇਇੱਜ਼ਤੀ ਕੀਤੀ ਆ ਵੇ ਮੈਨੂੰ ਉਹਨਾਂ ਨੇ ਇਹ ਗੱਲ ਕਿੱਦਾਂ ਕਹਿ ਦਿੱਤੀ ਆ ਇਹ ਦਵਿੰਦਰ ਅਤਵਾਲ ਦਾ ਆ ਇਹ ਇਹ ਪੁਲਿਸ ਦੇ ਵਿੱਚ ਭਰਤੀ ਆ ਤੇ ਉਹ ਮੰਦਰ ਤੇ ਕੀ ਕਰਨ ਆਉਂਦਾ ਉਹ ਮੰਦਰ ਚ ਉਹ ਕਹਿੰਦਾ ਮੈਂ ਸੇਵਾ ਕਰਨ ਆਉਂਦਾ ਮੱਥਾ ਟੇਕਣ ਆਉਂਦਾ ਆ ਪਰ ਉਹ ਆਪਣੀ ਵਿੱਚ ਰੋਗ ਕਰਦਾ ਆ ਹਰ ਇੱਕ ਚੀਜ਼ ਤੇ ਮਤਲਬ ਅਬ ਮੇਰਾ ਹੀ ਚੱਲੇ ਫੇਰ ਇਦਾਂ ਕੋਈ ਕਿਸੇ ਦੀ ਚੱਲ ਸਕਦੀ ਆ ਇਸ ਮੰਦਰ ਤੇ ਅਸੀਂ ਜਾਂਦੇ ਆ ਵੀ ਸਾਨੂੰ ਕਿੜਿਆ ਉਹ ਸਿੰਘਾਂ ਨੂੰ ਲਿਆ ਕੇ ਸਾਡੇ ਮੰਦਰ ਦੇ ਵਿੱਚ ਤਵਾ ਬੋਲਿਆ ਮੇਰੀ ਬਹਿਸਤੀ ਕੀਤੀ ਮੇਰੀ ਸੰਗਤ ਦੀ ਕੀਤੀ ਮੇਰੇ ਪਿੰਡਦਿਆਂ ਦੀ ਕੀਤੀ ਮੇਰੇ ਸੰਤਾ ਦੀ ਕੀਤੀ ਮੈਨੂੰ ਉਹਦਾ ਮਤਲਬ ਮੈਂ ਪਰਚਾ ਦੇਣਾ ਚਾਹੁੰਦੀ ਆ ਉਹਨਾਂ ਤੇ ਤਾਂ ਮੇਰੇ ਨਾਲ ਸਾਰੇ ਕਿੰਨੀ ਵੀ ਦੁਨੀਆ ਦੀ ਪਬਲਿਕਾ ਮੇਰੇ ਨਾਲ ਸਾਥ ਦੇਣਾ ਵੀ ਇਹ ਸ਼ਹਿ ਮੰਦਰ ਦੀ ਬਹਿਸਤੀ ਆ ਮੇਰੇ ਦੇਵਤਿਆਂ ਦੀ ਬਹਿਸਤੀ ਆ ਦਵਿੰਦਰ ਨੇ ਕੀਤੀ ਮੈਨੂੰ ਮੈਂ ਇਹਨਾ ਤੇ ਪਰਚਾ ਦੇਣਾ ਚਾਹੁੰਦੀ ਆ ਹਾਂਜੀ ਉੱਤਵਾਲ ਦੇ ਹੈ ਜਿੱਦਾਂ ਕਿ ਇਹ ਜਗ੍ਹਾ ਜਿਹੜੀ ਹੈਗੀ ਆ ਉਹ ਪਿੰਡ ਮਰਨਾਈਆ ਤੇ ਉੱਤਵਾਲ ਦੀ ਹੱਦ ਦੇ ਵਿੱਚ ਪੈਂਦੀ ਹੈ ਪਿੰਜੋ ਆਣਾ ਜਗ੍ਹਾ ਹੈ ਸ਼੍ਰੀ ਮੰਦਿਰ ਤੇ ਉਹ ਜੋ ਉੱਤਵਾਲ ਦੇ ਹੈਗੇ ਆ ਉਹ ਪੁਲਿਸ ਮੁਲਾਜ਼ਮ ਉਹ ਵੀ ਇੱਥੇ ਸੇਵਾਦਾਰ ਹੀ ਸੀਗੇ ਇੱਕ ਤਰ੍ਹਾਂ ਪਰ ਉਹਨਾਂ ਨੂੰ ਸਾਡੇ ਹੀ ਸੰਗਤਾਂ ਨੇ ਉਹਨਾਂ ਨੂੰ ਜ਼ਿਆਦਾ ਪ੍ਰੈਫਰੈਂਸ ਦਿੱਤੀ ਕਿ ਤੁਸੀਂ ਭਾਜੀ ਸਾਰਾ ਕੁਝ ਦੇਖਦੇ ਆ ਤੁਸੀਂ ਕਰੋ ਤੇ ਉਹਨਾਂ ਨੇ ਇਸ ਚੀਜ਼ ਦਾ ਫਾਇਦਾ ਚੱਕਦੇ ਹੋਏ ਮਰਨਾਈਆ ਪਿੰਡ ਵਾਲੇ ਕੁਝ ਕਹਿੰਦੇ ਨਹੀਂ ਹੈਗੇ ਉਹਨਾਂ ਨੂੰ ਇਸ ਕਰਕੇ ਉਹ ਇਸ ਚੀਜ਼ ਦਾ ਫਾਇਦਾ ਚੱਕ ਗਏ ਕਿ ਉਹ ਆਪਣੀ ਪ੍ਰਧਾਨਗੀ ਨੂੰ ਇੱਥੇ ਪ੍ਰਧਾਨਗੀ ਇਥੇ ਬਹੁਤ ਚਲਾਈ ਉਹਨਾਂ ਨੇ ਜਿਹੜੇ ਲਖਾਂਗ ਸਿੰਘ ਆਏ ਆ ਉਹ ਕੁੱਤਣ ਦੀ ਗੱਲਬਾਤ ਉਹ ਜੀ 31 ਅਗਸਤ ਦੀ ਗੱਲ ਹੈਗੀ ਆ 31 ਅਗਸਤ ਦੀ ਇਸ ਤਰ੍ਹਾਂ ਗੱਲ ਹੋਈ ਸੀ ਕਿ ਸਾਡੀ ਮੀਟਿੰਗ ਸੀ ਪਹਿਲਾਂ ਜੋ ਵੀਰ ਉਹਨਾਂ ਰੌਲਾ ਪਾਇਆ ਸੀਗਾ ਕਿ ਸਾਨੂੰ ਸੰਤਾ ਦੇ ਨਾਲ ਕੋਈ ਇਸ਼ੂ ਸੀ ਉਹਨਾਂ ਦੇ ਜਿਹੜੇ ਕਿ ਇਸ਼ੂ ਬਿਲਕੁਲ ਗਲਤ ਸੀਗੇ ਕੋਈ ਸਾਬਤ ਨਹੀਂ ਹੋਇਆ ਸੀ ਗੱਲ ਤੇ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਕਿ ਤੁਸੀਂ ਮੀਟਿੰਗ ਫਿਕਸ ਕਰੋ ਤੇ ਇੱਥੇ ਆ ਕੇ ਫੈਸਲਾ ਕਰਦੇ ਆਪਾਂ ਤੁਸੀਂ ਜੋ ਵੀ ਤੁਹਾਨੂੰ ਪ੍ਰੋਬਲਮਸ ਹੈ ਜੋ ਵੀ ਕੋਈ ਤੁਹਾਨੂੰ ਡਾਊਟ ਹੈ ਡਾਊਟ ਕਲੀਅਰ ਕਰਦੇ ਆਪਾਂ ਪਰ ਉਹਨਾਂ ਨੇ ਸਾਨੂੰ ਬਿਨਾਂ ਇਨਫੋਰਮ ਕੀਤੇ ਹੀ 2 ਦਿਨ ਪਹਿਲਾਂ ਹੀ ਨਹ ਤਵਾ ਕਬ ਤਵਾ ਬੋਲ ਦਿੱਤਾ ਤੇ ਇਥੇ ਆਪਣੇ ਸ਼ਿਵ ਮੰਦਰ ਦੇ ਵਿੱਚ ਆ ਕੇ ਪਹਿਲੀ ਗੱਲ ਤਾਂ ਇਹ ਕੀ ਨਹੀਂ ਹੰਗਾ ਦਾ ਇਥੇ ਕੋਈ ਕੰਮ ਨਹੀਂ ਸੀਗਾ ਉਹਨਾਂ ਨੇ ਬਿਲਕੁਲ ਹੀ ਬੇਅਦਵੀ ਵਾਲਾ ਮਾਹੌਲ ਬਣਾ ਦਿੱਤਾ ਇੱਕ ਧਮਕੀਆਂ ਵਾਲਾ ਮਾਹੌਲ ਬਣਾ ਦਿੱਤਾ ਸਾਡੀ ਬੀਬੀਆਂ ਸੀ ਸਾਰੀਆਂ ਬੈਠੀਆਂ ਸੰਗਤਾਂ ਵਿੱਚ ਬੀਬੀਆਂ ਸੀ ਅਸੀਂ ਸਾਨੂੰ ਡਰਾਇਆ ਧਮਕਾਇਆ ਗਿਆ ਕਿ ਤੁਸੀਂ ਬੋਲਣ ਬਿਲਕੁਲ ਨਹੀਂ ਬੋਲ ਸਕਤੀਆਂ ਤੇ ਅਸੀਂ ਜਦੋਂ ਬੋਲਣ ਦੀ ਕੋਸ਼ਿਸ਼ ਕੀਤੀ ਕਿ ਤੁਹਾਨੂੰ ਤੁਸੀਂ ਤੁਸੀਂ ਕਿਦਾਂ ਬੋਲਦੇ ਇੰਨਾ ਕੁਝ ਕਰੀ ਜਾ ਰਹੇ ਆ ਤੇ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਉਹਨਾਂ ਨੇ ਸਿਰਫ ਸਾਨੂੰ ਧਮਕੀਆਂ ਦਿੱਤੀਆਂ ਕਿ ਅਸੀਂ ਤੁਹਾਨੂੰ ਸੋਧ ਦੇਵਾਂਗੇ ਨਹ ਹੰਦ ਸਿੰਘਾਂ ਦੁਆਰਾ ਇਹ ਵਰਡਿੰਗ ਬੋਲੀ ਗਈ ਹੈ ਕਿ ਅਸੀਂ ਤੁਹਾਨੂੰ ਦਵਿੰਦਰ ਲੈ ਕੇ ਆਇਆ ਅਤਵਾਲ ਤੋਂ ਦੋ ਵਾਰੀ ਮੀਟਿੰਗ ਵੀ ਰੱਖੀ ਹੈ ਕਿ ਦੋ ਵਾਰੀ ਅਸੀਂ ਮੀਟਿੰਗ ਰੱਖੀ ਸੀ ਕਿ ਅਸੀਂ ਤੁਸੀਂ ਮਸਲਾ ਕਲੀਅਰ ਕਰਨਾ ਹੈ ਤੇ ਤੁਸੀਂ ਮੀਟਿੰਗ ਫਿਕਸ ਕਰੋ ਮੈਂਬਰ ਬੁਲਾਓ ਦੋਨੋਂ ਪਿੰਡਾਂ ਦੇ ਪਰ ਉਹਨਾਂ ਨੇ ਸਾਨੂੰ ਇੱਧਰ ਮਨਾਈਆਂ ਪਿੰਡ ਵਾਲੇ ਨੂੰ ਕਿਸੇ ਨੂੰ ਇਨਫੋਰਮ ਨਹੀਂ ਕੀਤਾ ਜਦਕਿ ਅਤਵਾਲ ਵਾਲੇ ਆਉਂਦੇ ਹੁੰਦੇ ਕਿ ਉਹਨਾਂ ਦੇ ਨਾਲ ਉਹ ਆਪਣੇ ਉਹਨਾਂ ਦੇ ਨਾਲ ਬਹੁਤ ਸਾਰੇ ਬੰਦੇ ਇਕੱਠੇ ਕਰਕੇ ਲੈ ਆਉਂਦਾ ਆ ਜਦਕਿ ਇੱਧਰ ਇਨਫੋਰਮ ਨਹੀਂ ਕੀਤਾ ਜਾਂਦਾ ਕਿ ਅਸੀਂ ਮੀਟਿੰਗ ਕਰਨ ਲੱਗੇ ਆ ਉਸ ਦਿਨ 31 ਅਗਸਤ ਨੂੰ ਵੀ ਹਾਂਜੀ ਸ਼ਿਕਾਇਤ ਕੀਤੀ ਅਸੀਂ ਅਸੀਂ ਐਸਐਸਪੀ ਆ ਅਸੀਂ ਇਨਸਾਫ ਚਾਹੁੰਦੇ ਆ ਕਿ ਜੋ ਵੀ ਨੰਗ ਸਿੰਘਾਂ ਦੁਆਰਾ ਸਾਡੇ ਇਥੇ ਬੇਅਦਬੀ ਹੋਈ ਆ ਸ਼ਿਵ ਮੰਦਿਰ ਚ ਬੇਅਦਬੀ ਹੋਈ ਆ ਇਹ ਸਨਾਤਨ ਧਰਮ ਕੋਈ ਵੀ ਧਰਮ ਹੋਵੇ ਦੇਖੋ ਜੀ ਸਿੱਖ ਧਰਮ ਹੋਵੇ ਕੋਈ ਵੀ ਧਰਮ ਹੋਵੇ ਅਸੀਂ ਉਹਨਾਂ ਦਾ ਮਾਨ ਸਤਿਕਾਰ ਕਰਦੇ ਮੱਥੇ ਟੇਕਦੇ ਆਂ ਅਸੀਂ ਪਰ ਤੁਸੀਂ ਇਸ ਚੀਜ਼ ਨੂੰ ਦੇਖੋ ਕਿ ਕਿਸੇ ਵੀ ਜਗ੍ਹਾ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ ਕਿਸੇ ਦੂਸਰੇ ਧਰਮ ਦੇ ਥੰ ਕੋਈ ਕਿਸੇ ਦੂਸਰੇ ਧਰਮ ਦੇ ਬੰਦੇ ਆ ਕੇ ਉਥੇ ਇਹ ਕਬਜ਼ਾ ਕਰਨ ਬੇਬੀ ਤੁਹਾਡੇ ਦੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਜਿਹੜੇ ਮੰਦਿਰ ਦੇ ਵਿੱਚ ਤੁਸੀਂ ਸਿੰਘ ਲਿਆ ਕੇ ਜਿਹੜੇ ਉਥੇ ਲੀਡਰਸ ਨਾਲ ਕੋਈ ਪ੍ਰੋਬਲਮ ਕੀਤੀ ਜਾਂ ਹੱਲਵਾ ਕੀਤੀ। ਅੰ ਬਾਬਾ ਜੀ ਕੋਈ ਐਸੇ ਇਦਾਂ ਦੀ ਮਹੌਲ ਨਹੀਂ ਹੈ ਜਿਹੜਾ ਛੇ ਮੰਦਰ ਪੈਜੋਣਾ ਬਾਬਾ ਲక్ష్ਮੀ ਗਿਰੀ ਜੀ ਦਾ ਸਥਾਨ ਆ ਜੀ। ਉਥੇ 2016 ਤੋਂ ਇਹ ਛੇ ਮੰਦਰ ਦੀ ਉਸਾਰੀ ਅਸੀਂ ਅਤੇ ਸੰਗਤਾਂ ਦੇ ਸਹਿਯੋਗ ਨਾਲ ਸ਼ੁਰੂ ਕੀਤੀ ਆ। ਇਹ ਲਗਭਗ ਸਾਲ ਦੇ ਵਿੱਚ 6-7 ਮਹੀਨੇ ਵਿੱਚ ਇਹ ਪੂਰੀ ਹੋਈ ਆ। ਤੇ ਉੱਥੇ ਕੋਈ ਵੀ ਇਦਾਂ ਦੀ ਗੱਲ ਨਹੀਂ ਹੈਗੀ ਨਿਹੰਗ ਸਿੰਘ ਜਿੱਦਾ ਹੋਰ ਸ਼ਰਧਾਲੂ ਸੰਗਤ ਆਉਂਦੀ ਜਾਂਦੀ ਆ ਇਸ ਤਰ੍ਹਾਂ ਹੀ ਆਉਂਦੇ ਜਾਂਦੇ ਨਿਹੰਗ ਸਿੰਘ ਗਏ ਆ ਪਰ ਉਹਨਾਂ ਨੇ ਕਿਸੇ ਨੂੰ ਕੋਈ ਵੱਧ ਘੱਟ ਨਹੀਂ ਗੱਲ ਕਹੀ ਉਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਨੂੰ ਉਹ ਗਏ ਜਿਨ੍ਹਾਂ ਨੇ ਇਹ ਅਮਰਜੀਤ ਕੌਰ ਨੇ ਤਾਂ ਲੱਭੇ ਨੇ ਇਹਨਾਂ ਨੂੰ ਸਰੂਪੇ ਪਾਏ ਆ ਜਿਨ੍ਹਾਂ ਦੀ ਫੋਟੋ ਕੋਲ ਵਾਜੀ ਹੋਰ ਇਹ ਕੋਰ ਇਲਜ਼ਾਮ ਲੱਗ ਰਿਹਾ ਕਿਤੇ 15 ਦਿਨ ਤੋਂ ਵੱਧ ਉਸ 15 ਨੂੰ ਤੱਕ ਨਹੀਂ ਦੇ ਰਹੇ ਇਹ ਕੀ ਮਾਮਲਾ ਹੈ ਇਹ ਜਿਹੜਾ ਜੀ ਲਿਆਂਦਾ ਪੰਡਤ ਲਿਆਂਦਾ ਪਾਪਾ ਲਿਆਂਦਾ ਪਾਪਾ ਭਪਿੰਦਰ ਸਿੰਘ ਅਸੀਂ 10 ਤਰੀਕ ਨੂੰ ਲਿਆਂਦਾ ਤਾਂ ਸਾਡੇ 14 ਤਰੀਕ ਨੂੰ ਸ਼ਿਵਲਿੰਗ ਸਥਾਪਨਾ ਦਿਵਸ ਸੀ ਇਸ ਜਿਸ ਦਾ ਜਿਸ ਨੇ ਸਾਨੂੰ ਆਧਾਰ ਕਾਰਡ ਦਿੱਤਾ ਉਹਦਾ ਅਸੀਂ ਆਧਾਰ ਕਾਰਡ ਵੈਰੀਫਾਈ ਕੀਤਾ 6-7 ਦਿਨਾਂ ਦੇ ਵਿੱਚ ਵਿੱਚ ਤੇ ਜਿੱਥੇ ਇਹ ਟਾਂਡੇ ਰਹਿੰਦਾ ਸੀ ਤਾਂ ਉੱਥੇ ਐਮਸੀ ਸਾਹਿਬ ਨੇ ਪੁੱਛਿਆ ਗਿਆ ਉਹਨਾਂ ਨੇ ਕਿਹਾ ਕਿ ਇਹ ਬੰਦਾ ਸਾਡੇ ਇੱਥੇ ਨਹੀਂ ਰਹਿੰਦਾ ਇਹ ਨੂੰ ਜਦੋਂ ਇਹਨੂੰ ਪੁੱਛਿਆ ਗਿਆ ਇਹ ਕਹਿੰਦਾ ਵੀ ਮੈਂ ਉੱਥੇ ਕਿਰਾਏ ਤੇ ਰਹਾ ਇਹ ਤਾਂ ਜਦੋਂ ਪਿਸ਼ੋਕਣ ਪੁੱਛਿਆ ਵੀ ਤੂੰ ਕਿੱਥੋਂ ਦਾ ਰਹਿਣਾ ਬੜਾ ਤੇਰਾ ਵਿਆਹ ਹੋਇਆ ਆ ਤੇਰੀ ਸ਼ਾਦੀ ਹੋਈ ਹੈ ਘਰ ਵਾਲੀ ਕਿੱਥੇ ਆ ਤੇ ਜਦੋਂ ਇਹਨੂੰ ਇੰਨੀ ਗੱਲ ਪੁੱਛਦੇ ਕਹਿੰਦਾ ਮੈਨੂੰ ਕੁਝ ਨਾ ਪੁੱਛੋ ਮੈਨੂੰ ਨਹੀਂ ਪਤਾ ਮੈਂ ਕਿੱਥੋਂ ਦਾ ਹੈਗਾ ਕਿੱਥੋਂ ਦਾ ਨਹੀਂ ਇਸ ਨੇ ਸਾਰੇ ਸਾਡੇ ਲੰਬੜ ਦਾ ਸਹਿਬਾਨ ਨੂੰ ਵੀ ਉਹ ਵੀ ਗਏ ਪੁੱਛਣ ਉਹਨਾਂ ਨੂੰ ਵੀ ਨਹੀਂ ਇਸ ਬਾਬੇ ਨੇ ਦੱਸਿਆ ਕੁਝ ਵੀ ਵੀ ਮੈਂ ਕਿੱਥੋਂ ਦਾ ਰਹਿਣ ਵਾਲਾ ਆ ਕਿੱਥੋਂ ਦਾ ਨਹੀਂ ਜੀ ਤੇ ਇਹ ਹੁਣ ਬਾਬੇ ਭਵਿੰਦਰ ਸਿੰਘ ਬਾਰੇ ਜਿਹੜਾ ਹੈਗਾ ਉਹ ਪਿਛੋਕੜ ਨਹੀਂ ਦੱਸ ਰਹੇ ਵੀ ਮੈਂ ਕਿੱਥੋਂ ਦੇ ਹੈਗੇ ਆ ਤੇ ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ ਮੈਂ ਕਿੱਥੋਂ ਦੇ ਹਾਂ ਕਿੱਥੋਂ ਦੇ ਨਹੀਂ ਔਰ ਤਾਂ ਅੱਗੇ ਤਵੀਤ ਪਾਣੀ ਪੜ ਪੜ ਕੇ ਬੀਬੀਆਂ ਨੂੰ ਦੇ ਰਿਆ ਹੈ ਉੱਥੇ ਇਹ ਮੰਦਰ ਦੇ ਵਿੱਚ ਮਨ ਇਹ ਇਸ ਤਰ੍ਹਾਂ ਕੰਮ ਨਹੀਂ ਠੀਕ ਲੱਗਦਾ ਚੱਲਦਾ ਔਰ ਸ਼ਨੀ ਦੇਵ ਮਹਾਰਾਜ ਦੇ ਅੱਗੇ ਕਹਿੰਦਾ ਵੀ ਮੈਂ ਮੱਥਾ ਨਹੀਂ ਟੇਕਣਾ ਕਿਉਂਕਿ ਉਸ ਹਸਤਾਨ ਦੇ ਵਿੱਚ ਨਗ ਦੇਵਤਾ ਦੀ ਜਗ੍ਹਾ ਹੈ ਬਾਬਾ ਲక్ష్ਮੀ ਗਰੀ ਹੈ ਹੈ ਤੇ ਸ਼ਨੀ ਦੇਵ ਜੀ ਦਾ ਹਸਤਾਨ ਜਿੱਥੇ ਹਰ ਜੇਠੇ ਸ਼ਨੀਵਾਰ ਚਾਹ ਪਕੌੜਿਆਂ ਦਾ ਲੰਗਰ ਲੱਗਦਾ ਹੈ ਇਹ ਕਹਿ ਰਹੇ ਬਾਬਾ ਜੀ ਵੀ ਮੈਂ ਸ਼ਨੀ ਦੇਵ ਨੂੰ ਮੱਥਾ ਨਹੀਂ ਟੇਕਣਾ ਇਹ ਸਾਡੀ ਮੰਦਰ ਦੀ ਮਾਨ ਮਰਿਆਦਾ ਨੂੰ ਭੰਗ ਕਰ ਰਹੇ ਨੇ ਬੰਦਰ ਹੈ ਪਿੰਡ ਵੱਲੋਂ ਬਣਾਇਆ ਗਿਆ ਕਿਸੇ ਵੱਲ ਬਣਵਾਇਆ ਗਿਆ ਜੀ ਜੀ ਸੰਗਤ ਦੇ ਸਹਿਯੋਗ ਨਾਲ ਜੇ 10 ਰੁਪਏ ਸਾਨੂੰ ਕਿਤੇ ਆਉਂਦੇ ਆ ਤੇ ਅਸੀਂ 90 ਰੁਪਏ ਕੋਲੋਂ ਲਾਉਂਦੇ ਆ ਜੀ ਤੇ ਇਹ ਪਰ ਐਨ ਆਰ ਆਈ ਵੀਰ ਮੇਰੇ ਹੈਗੇ ਆ ਕੋਈ ਬਹੁਤ ਸਤਿਕਾਰਯੋਗ ਹੈਗੇ ਆ ਜਿਹੜੇ ਇਹ ਮੇਰੇ ਨਾਲ ਰਲ ਕੇ ਚੱਲੇ ਆ ਤੇ ਅਗਰ ਮੈਂ ਪੁਲਿਸ ਮੁਲਾਜ਼ਮ ਆ ਤੇ ਮੈਂ ਕਿਸੇ ਧਾਰਮਿਕ ਜਗ੍ਹਾ ਨੂੰ ਤਾਂ ਮੰਨਣਾ ਸੌਦਾ ਫਰਜ਼ ਬਣਦਾ ਆਵੇ ਧਾਰਮਿਕ ਜਗ੍ਹਾ ਨੂੰ ਮੰਨਣਾ ਆ ਤੇ ਇਹ ਮੇਰੇ ਤੇ ਅਲੀਗੇਸ਼ਨ ਲਾੜੇ ਸੰਜੀਤ ਕੁਮਾਰ ਪੱਤਰਕਾਰ ਦੀ ਆੜ ਹੇਟ ਇਸ ਨੂੰ ਬੜਾਵਾ ਦੇ ਰਿਆ ਲੜਾਈ ਕਰਿਆ ਰਿਹਾ ਕਿ ਕਹਿੰਦਾ ਵੀ ਦਵਿੰਦਰ ਜਦੋਂ ਮੰਦਰ ਦੇ ਵਿੱਚ ਆਵੇ ਮੱਥਾ ਟੇਕਣ ਆਵੇ ਉਹਨੂੰ ਫੜ ਕੇ ਕੁੱਟੋ ਤੇ ਨਾਲ ਸੰਤ ਪ੍ਰਕਾਸ਼ ਸਿੰਘ ਬਿੱਟੂ ਉਹ ਵੀ ਬਿਨਾ ਮੱਥਾ ਟੇਕੇ ਮੰਦਰ ਦੇ ਵਿੱਚ ਦਾਖਲ ਹੋਇਆ ਜਿਨ੍ਹਾਂ ਨੇ ਮੈਨੂੰ ਮੇਰੇ ਕੋਲ ਵੀਡੀਓ ਪਈ ਆ ਜਿਨ੍ਹਾਂ ਨੇ ਮੈਨੂੰ ਮਾਂ ਭੈਣ ਦੀਆਂ ਗਾਲਾਂ ਵੀ ਕੱਢੀਆਂ ਨੇ ਤੇ ਉਹਦੇ 'ਚ ਕਿਹਾ ਕਿ ਦਵਿੰਦਰ ਨੂੰ ਇਹ ਕੌਣ ਹੁੰਦਾ ਆ ਇੱਥੇ ਗੱਲ ਕਰਨ ਵਾਲਾ ਉਹ ਮੇਰੇ ਕੋਲ ਰਿਕਾਰਡਿੰਗ ਹੈਗੀ ਉਹ ਮੈਂ ਤੁਹਾਨੂੰ ਭੇਜ ਦਊਗਾ ਉਹ ਤੁਸੀਂ ਜਿਸ ਤਰ੍ਹਾਂ ਵੀ ਹੋਊ ਤੁਹਾਨੂੰ ਤੁਸੀਂ ਚਲਾ ਸਕਦੇ ਹੋ ਸੰਜੀ ਕੁਮਾਰ ਨੇ ਪਿੰਡ ਵਿੱਚ ਬਹੁਤ ਵਿਵਾਦ ਸ਼ੁਰੂ ਕੀਤਾ ਹੋਇਆ ਪਹਿਲਾਂ ਗੁਰਦਾਰ ਸਾਹਿਬ ਵਿੱਚ ਕੀਤਾ ਹੁਣ ਇਹ ਕੀ ਕੀਤਾ ਹੁਣ ਤੁਸੀਂ ਮੇਰੀ ਬੇਨਤੀ ਤੁਹਾਨੂੰ ਸਾਰੇ ਨੂੰ ਪ੍ਰੈਸ ਭਰਾ ਮ ਵੀਰਾਂ ਨੂੰ ਕਿ ਜੋ ਇਹ ਕਰ ਰਿਹਾ ਆ ਪਿੰਡ ਵਿੱਚ ਵਿਵਾਦ ਖੜਾ ਕਰ ਰਿਹਾ ਉਹਨਾਂ ਨੂੰ ਲੋਕਾਂ ਨੂੰ ਉਕਸਾ ਰਿਹਾ ਆ ਭੜਕਾ ਰਿਹਾ ਕਿ ਮੰਦਰ ਦੇ ਤਾਲੇ ਤੋੜ ਦਿਓ ਪਹਿਲਾਂ ਵੀ ਗੁਰਦਾਰ ਸਾਹਿਬ ਦੇ ਕਹਿੰਦਾ ਮੈਂ ਤਾਲੇ ਤੋੜੇ ਸੀ ਤਾਂ ਮੈਨੂੰ ਕਿਸੇ ਨੇ ਕੋਈ ਪਰਵਾਹ ਨਹੀਂ ਕੀਤੀ ਨਾ ਮੈਨੂੰ ਕਿਸੇ ਦੀ ਪਰਵਾਹ ਆ ਤੇ ਹੁਣ ਮੰਦਰ ਦੇ ਤਾਲੇ ਤੋੜ ਦਿਓ ਜਿਹਦੀ ਵੀ ਵੀਡੀਓ ਰਿਕਾਰਡਿੰਗ ਵਾਇਸ ਮੈਸ ਸਭ ਕੁਝ ਮੇਰੇ ਕੋਲ ਪਿਆ ਜੀ